ਅਧਿਕਾਰੀ ਚੀਫ ਸੈਕਟਰੀ ਦੇ ਸਾਈਨ ਨਹੀਂ ਹੈ, ਵਿਧਾਨ ਸਭਾ 'ਚ ਗਿਆ ਨਹੀਂ ਹੈ, ਪ੍ਰਚਾਰ ਵੱਡੇ ਪੱਧਰ ਤੇ ਕਰਤਾ, ਟੈਕਨੀਕਲੀ ਤਾਂ ਨਹੀਂ ਸਕ੍ਰੈਪ ਹੋਈ ਹਜੇ?
ਜਦੋਂ ਵਾਪਸੀ ਲੈ ਲਈ ਹੈ, ਉਦੋਂ ਬਾਅਦ ਸਾਰੇ ਵੀ ਕਾਰਵਾਈ ਚੱਲ ਪਈ।
ਅੱਛਾ, ਦੂ- ਉੱਥੇ ਪਹੁੰਚੇ ਬਾਈ ਜੀ, ਤੁਸੀਂ ਸਾਨੂੰ ਕਰ ਲੈਂਦੇ ਹੋ। ਹਾਂ, ਤੁਸੀਂ ਧੱਕਾ ਕਿਉਂ ਮਾਰਦੇ ਹੋ ਕੈਮਰਾਮੈਨ ਨੂੰ। ਹਾਂ, ਕੋਈ ਪੰਪ ਨਹੀਂ ਮੁਹੱਈਆ ਕਰਾਏ ਗਏ, ਸਰਕਾਰ ਦਾ ਕੋਈ ਮੰਤਰੀ ਨਹੀਂ ਗਿਆ, ਗਰੀਬਾਂ ਨੂੰ ਕੋਈ ਖਾਣਾ ਨਹੀਂ ਪਹੁੰਚਿਆ, ਕੋਈ ਪੱਠੇ ਨੀਰੇ ਦਾ ਇੰਤਜ਼ਾਮ ਨਹੀਂ ਹੋਇਆ।
ਨਹੀਂ, ਵੇਖੋ ਮੇਰੀ ਗੱਲ, ਮੇ ਮੇ ਮੇਰੀ ਗੱਲ ਸੁਣੋ ਜੀ।
ਹਾਂਜੀ, ਅਬੋਹਰ ਇਲਾਕੇ ਦੇ ਵਿੱਚ ਬਹੁਤ ਬੁਰਾ ਹਾਲ ਹੈ, ਸਰਕਾਰ ਦਾ ਕੋਈ ਨੁਮਾਇੰਦਾ ਉੱਥੇ ਨਹੀਂ ਪਹੁੰਚਿਆ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਤੇ ਅੱਜ ਉੱਥੇ ਆਏ ਨੇ ਤੇ ਸਭ ਤੋਂ ਵੱਡਾ ਅਹਿਮ ਜਿਹੜਾ ਮਸਲਾ ਹੈ ਉਹ ਹੈ ਲੈਂਡ ਪੂਲਿੰਗ ਸਕ੍ਰੈਪਿੰਗ ਦਾ ਉੱਤੇ, ਤੇ ਉਹਦੇ ਉੱਤੇ ਅਸੀਂ ਗੱਲਬਾਤ ਕਰਦੇ ਇਹਨਾਂ ਨਾਲ, ਤੇ ਕਿਉਂਕਿ ਵੱਡਾ ਮਸਲਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਬੜੀਆਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ। ਸੋ ਖੁੱਡੀਆਂ ਸਾਹਿਬ, ਸਭ ਤੋਂ ਪਹਿਲਾਂ ਇਸ ਚੀਜ਼ ਦਾ ਕਿ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਸ਼ੁਰੂ ਜਦੋਂ ਹੋਈ ਸੀ ਉਸ ਵੇਲੇ ਲੋਕਾਂ ਨੇ ਥੋੜੀ ਇਸ ਗੱਲ ਤੇ ਵਿਰੋਧ ਸੀ ਵੀ ਸ਼ਾਇਦ ਸਭ ਤੋਂ ਜ਼ਮੀਨਾਂ ਖੋਹੀਆਂ ਜਾਣਗੀਆਂ, ਪਰ ਇਹ ਗੱਲ ਇਹ ਹੈ ਨਹੀਂ ਸੀ। ਪਰ ਫਿਰ ਵੀ ਪੰਜਾਬ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਦੀ ਗੱਲ ਨੂੰ ਦੇਖਦੇ ਆ ਵੀ ਭਈ ਜਿਨ੍ਹਾਂ ਨੂੰ ਨਹੀਂ ਠੀਕ ਲੱਗਦਾ ਤਾਂ ਆਪਾਂ ਇਸ ਤਰ੍ਹਾਂ ਵਾਪਸ ਹੋ ਗਈ ਹੈ ਜੀ ਹੁਣ।
ਅੱਛਾ, ਕੀ ਵਾਕਈ ਵਾਪਸ ਹੋ ਗਈ ਹੈ? ਪਰ ਕੈਬਨਿਟ ਦੀ ਮੀਟਿੰਗ ਨਹੀਂ ਹੋਈ, ਜਿਹੜਾ ਅਧਿਕਾਰੀ ਚੀਫ ਸੈਕਟਰੀ ਦੇ ਸਾਈਨ ਨਹੀਂ ਹੈ, ਵਿਧਾਨ ਸਭਾ 'ਚ ਗਿਆ ਨਹੀਂ ਹੈ, ਪ੍ਰਚਾਰ ਵੱਡੇ ਪੱਧਰ ਤੇ ਕਰਤਾ, ਟੈਕਨੀਕਲੀ ਤਾਂ ਨਹੀਂ ਸਕ੍ਰੈਪ ਹੋਈ ਹਜੇ?
ਜਦੋਂ ਵਾਪਸੀ ਲੈ ਲਈ ਹੈ, ਉਦੋਂ ਬਾਅਦ ਸਾਰੇ ਵੀ ਕਾਰਵਾਈ ਚੱਲ ਪਈ।
ਅੱਛਾ, ਦੂਸਰੀ ਗੱਲ, ਅਬੋਹਰ ਇਲਾਕੇ ਦੇ ਵਿੱਚ ਬਹੁਤ ਬੁਰਾ ਹਾਲ ਹੈ, ਸਰਕਾਰ ਦਾ ਕੋਈ ਨੁਮਾਇੰਦਾ ਉੱਥੇ ਨਹੀਂ ਪਹੁੰਚਿਆ।
ਤਾਂ ਵੇਖੋ, ਇੱਕ ਤਾਂ ਜਿਹੜੀ ਆਪਾਂ ਇਸ ਗੱਲ ਦੀ ਦਾਨੇਵਾਲੀਆ ਸਾਹਿਬ ਕਹੀਏ ਵੀ ਰੱਬ ਅੱਗੇ ਤੇ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਉਹ ਪਤਾ ਨਹੀਂ ਕਿਉਂ ਕਰੋਪ ਹੋਈ ਹੈ। ਮੇਰੀਆਂ ਤਾਂ ਆਪਣਾ ਉੱਧਰ ਰਿਸ਼ਤੇਦਾਰੀਆਂ ਦਾ ਸਾਰਾ ਪਾਣੀ ਨੇ ਬਹੁਤ ਵੱਡੀ ਮਾਰ ਕੀਤੀ ਹੈ, ਖਾਸ ਖਾਸ ਕਰਕੇ ਕਿਉਂਕਿ ਬਾਗ ਤੇ ਨਰਮੇ ਦੀ ਫਸਲ ਜ਼ਿਆਦਾ ਹੁੰਦੀ, ਉਹ ਪਾਣੀ ਬਹੁਤਾ ਝੱਲ ਨਹੀਂ ਸਕਦੇ। ਜਿ- ਜਿਸ ਤਰ੍ਹਾਂ ਫਲੱਡ ਹੋ ਗਿਆ, ਕਿੰਨੇ ਕਿੰਨੇ ਫੁੱਟ ਪਾਣੀ ਹੋ ਗਿਆ, ਬਹੁਤ ਔਖ ਦੀ ਘੜੀ ਹੈ। ਜ਼ਰੂਰ ਉਹਨਾਂ ਦਾ ਹਦਾਇਤਾਂ ਕੀਤੀਆਂ ਗਈਆਂ ਸਾਰੀਆਂ ਗਰਦੌਰੀਆਂ ਤੇ ਸਭ ਕੁਛ।
ਨਹੀਂ, ਗਰਦੌਰੀਆਂ ਨਾਲ ਨਹੀਂ ਨਾ ਸਰਦਾ। ਤੁਸੀਂ ਹੁਣ ਰਿਸ਼ਤੇਦਾਰੀ ਦੀ ਗੱਲ ਕੀਤੀ ਹੈ, ਸਰਕਾਰ ਕੰਨੀਓਂ ਕੋਈ ਪੰਪ ਨਹੀਂ ਮੁਹੱਈਆ ਕਰਾਏ ਗਏ, ਸਰਕਾਰ ਦਾ ਕੋਈ ਮੰਤਰੀ ਨਹੀਂ ਗਿਆ, ਗਰੀਬਾਂ ਨੂੰ ਕੋਈ ਖਾਣਾ ਨਹੀਂ ਪਹੁੰਚਿਆ, ਕੋਈ ਪੱਠੇ ਨੀਰੇ ਦਾ ਇੰਤਜ਼ਾਮ ਨਹੀਂ ਹੋਇਆ।
ਨਹੀਂ, ਵੇਖੋ ਮੇਰੀ ਗੱਲ, ਮੇ ਮੇ ਮੇਰੀ ਗੱਲ ਸੁਣੋ ਜੀ।
ਹਾਂਜੀ,
ਪੰਪ ਵਗੈਰਾ ਸਾਰਾ ਕੁਝ ਜਿਵੇਂ ਜਿਵੇਂ ਕੋਈ ਮੰਗਿਆ ਜਾਂਦਾ ਉਸੇ ਤਰ੍ਹਾਂ ਪੰਚਾਇਤਾਂ ਕਰ ਰਹੀਆਂ, ਪੰਚਾਇਤਾਂ ਦੇ ਨਾਲ ਸਹਿਯੋਗ ਜਿਹੜਾ ਪ੍ਰਸ਼ਾਸਨ ਕਰ।
ਤੇ ਸਰਕਾਰ ਕਿਉਂ ਫੇਲੀਅਰ ਉੱਥੇ ਕਿਉਂ ਨਹੀਂ ਉੱਥੇ ਪਹੁੰਚੀ? ਬਾਈ ਜੀ, ਤੁਸੀਂ ਸਾਨੂੰ ਕਰ ਲੈਂਦੇ ਹੋ। ਹਾਂ, ਤੁਸੀਂ ਧੱਕਾ ਕਿਉਂ ਮਾਰਦੇ ਹੋ ਕੈਮਰਾਮੈਨ ਨੂੰ। ਹਾਂਜੀ, ਇੱਕ ਸਰਕਾਰ ਦਾ ਨੁਮਾਇੰਦਾ ਕਿਉਂ ਨਹੀਂ ਪਹੁੰਚਿਆ? ਵਜ਼ੀਰ ਨਹੀਂ ਪਹੁੰਚਿਆ, ਕੋਈ ਮੁੱਖ ਮੰਤਰੀ ਨਹੀਂ ਪਹੁੰਚਿਆ?
ਆ ਜਾਣਗੇ ਜੀ, ਆ ਜਾਣਗੇ ਜੀ।
ਹਾਂਜੀ, ਚਲੋ ਠੀਕ ਹੈ ਜੀ, ਪਹੁੰਚਣਗੇ ਉੱਥੇ। ਇਹ ਸਾਰੀ ਗੱਲਬਾਤ ਜਿਹੜੀ ਹੈ ਉਹ ਤੁਸੀਂ ਸੁਣੀ।